ਲਓ ਜੀ, ਅਸੀਂ ਲੈ ਕੇ ਆਏ ਹਾਂ ਸਮੋਸੇ। ਨਾਲ ਗ੍ਰੀਨ ਚਟਨੀ ਨਹੀਂ ਦਿੱਤੀ? ਗ੍ਰੀਨ ਚਟਨੀ ਨਹੀਂ ਦਿੱਤੀ?
ਗ੍ਰੀਨ ਚਟਨੀ ਦਿੱਤੀ, ਆਹੀ ਮਿਲਦੀ ਨਾ।
ਸਮੋਸੇ ਖਾ ਖਾ ਕੇ, ਖਾ ਖਾ ਕੇ ਆਪਾਂ ਨੇ ਹੋ ਜਾਣਾ ਮੋਟੇ, ਕਿਉਂਕਿ ਅੱਜ ਹੈਗੀ ਛੁੱਟੀ, ਅੱਜ ਹੈਗਾ ਦਿਨ ਸੰਡੇ ਦਾ, ਤੇ ਤਾਂ ਕਰਕੇ ਸੰਡੇ ਇੰਜੋਏ ਕਰ ਰਹੇ ਹਾਂ। ਸਮੋਸੇ ਵੀ ਲਿਆਂਦੇ ਨੇ। ਦਮੂ, ਪਤਾ ਕਿੱਥੋਂ ਲਿਆਂਦੇ? ਹਰਮਨ ਸਵੀਟ ਤੋਂ। ਇਹਨਾਂ ਦੇ ਵਧੀਆ ਸੀ, ਉਦਣ ਵੀ ਵਧੀਆ ਹਨ, ਸਵਾਦ ਲੱਗੇ ਹਨ। ਇਹਨੂੰ ਫਿਤੀ ਫਿਤੀ ਕਰਦੇ, ਨਾਨੀ ਕਹਿੰਦੀ ਹੁੰਦੀ ਫਿਤੀ ਫਿਤੀ ਕਰਦੇ, ਫਿਤੀ ਫਿਤੀ ਕਰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਟਾਈਮ ਹੈਗਾ ਜੀ ਸੰਡੇ ਦਾ ਤੇ ਅਸੀਂ ਸੰਡੇ ਇੰਜੋਏ ਕਰ ਰਹੇ ਹਾਂ, ਸਮੋਸੇ ਸਮੂਸੇ ਖਾ ਰਹੇ ਹਾਂ। ਸਵੇਰੇ ਅਸੀਂ ਬਣਾਏ ਸੀ ਦਾਲ ਚੌਲ ਤੇ ਉਹ ਬੜੇ ਲਾਈਟ ਹਨ, ਹਲਕੇ ਹਨ ਤੇ ਹਲਕਾ ਖਾਣਾ ਅਸੀਂ ਖਾਂਦੇ ਨਹੀਂ, ਅਸੀਂ ਹੈਵੀ ਖਾਣਾ ਖਾਂਦੇ ਹਾਂ। ਤਾਂ ਕਰਕੇ ਅਸੀਂ ਟਾਈਮ ਨਹੀਂ ਦੇਖਿਆ, ਕੁਛ ਨਹੀਂ ਦੇਖਿਆ। 4:30 ਵਜੇ ਮੈਂ ਤੇ ਅਵਤਾਰ ਗਏ ਤੇ ਗਏ ਤਾਂ ਅਸੀਂ ਹੋਰ ਕੰਮ ਸੀ ਤੇ ਫਿਰ ਅਸੀਂ ਕਿਹਾ ਕਿ ਨਹੀਂ, ਸਮੋਸੇ ਵੀ ਲਿਆਉਣੇ ਚਾਹੀਦੇ ਨੇ, ਖਾਣੇ ਚਾਹੀਦੇ ਨੇ ਸਮੋਸੇ ਵੀ। ਤੇ ਹੁਣ ਅਸੀਂ ਲੈ ਕੇ ਆਏ ਹਾਂ ਸਮੋਸੇ ਤੇ ਨਾਲ ਤੁਸੀਂ ਵੀ ਕਰੋ ਇੰਜੋਏ ਸਮੋਸੇ ਖਾ ਕੇ, ਫਿਰ ਅਸੀਂ ਮਿਲਦੇ ਹਾਂ। ਫਿਰ ਪੀਣੀ ਚਾਹ, ਕਹਿੰਦੇ ਗਰਮੀ ਗਰਮੀ ਨੂੰ ਮਾਰਦੀ ਏ, ਹਨਾ ਅਵਤਾਰ? ਫਿਰ ਉੱਤੋਂ ਪੀ ਲੈਣੀ ਚਾਹ, ਫਿਰ ਜੋ ਹਾਲ ਹੋਏਗਾ ਫਿਰ ਵੇਖੀ ਜਾਏਗੀ ਕੀ ਬਣਦਾ। ਚਲੋ ਜੀ, ਆਜੋ ਖਾ ਲਓ ਸਮੋਸੇ ਤੁਸੀਂ ਵੀ ਤੇ ਮੈਂ ਵੀ ਖਾ ਲਾਂ। ਦਮੂ, ਮੈਂ ਆਹ ਚਮਚਾ ਹੀ ਬੜਾ ਛੋਟਾ ਜਿਹਾ ਦਿੱਤਾ ਤੂੰ, ਐਡੇ ਚਮਚੇ ਨਾਲ ਮੇਰਾ ਕੀ ਬਣਨਾ?
ਹੁਣ ਤੁਹਾਨੂੰ ਕੜਛੀ ਲਿਆ ਕੇ ਦਵਾਂ?
ਕੜਛੀ ਲਿਆ ਦੇ ਤੇ। ਉਹ ਬਿਨਾਂ ਦੱਸੇ ਆਏ ਜਿਹੜੇ, ਇਹ ਹੁਣ ਦਮੂ ਨਾਲ ਲੜਨ ਡਿਆ। ਕਾਹਤੋਂ ਲੜ ਰਹੇ ਹੋ ਤੁਸੀਂ? ਕਿਉਂ ਲੜਦੇ ਹੋ? ਹੈਂ?
ਬੁਲਾਉਂਦੀ ਨਹੀਂ ਹੈਗੀ।
ਬੁਲਾਉਂਦੀ ਨਹੀਂ ਹੈਗੀ ਤੈਨੂੰ? ਕਿਉਂ ਨਹੀਂ ਬੁਲਾਉਂਦੀ?
ਨਾ ਕਰੋ, ਨਹੀਂ ਤਾਂ।
ਲੈ, ਲੈ।
ਪੱਗ ਦਿਖਾ ਦੇ।
ਹਾਏ, ਆ ਦੇਖੋ, ਇੱਕ ਆ ਮੇਰਾ ਪੁੱਤ ਆਇਆ, ਮੇਰਾ ਪੁੱਤ ਆਇਆ ਸੋਹਣੀ ਪੱਗ ਵਾਲਾ ਨੀ ਮਾਈ। ਹਾਂਜੀ, ਕਿਉਂ?
पेरेंट्स को बुलाइए, आपके बच्चे हैं।
आप बच्चे आप हमारे हो, हमारे बच्चे हो आप। ਇਹ ਬਿਨਾਂ ਦੱਸੇ ਆ ਗਏ ਇਹ। ਪਾਪਾ ਦਾ ਕੰਮ ਚੱਲ ਰਿਹਾ ਲੈਪਟਾਪ ਤੇ।
ਨਾ ਪੁੱਤਰੀ, ਪਾਪਾ ਦੇ ਹੈੱਡਫੋਨ ਨਾ ਖੋਲ।
ਨਾ ਪੁੱਤਰੀ, ਨਾ, ਨਾ, ਨਾ। ਏਅਰਪੋਰਟਸ, ਏਅਰ ਫੋਰਸ ਨਹੀਂ, ਏਅਰਪੋਰਟਸ ਨੇ। ਏਅਰ ਫੋਰਸ ਨੇ।
ਤੇਰਾ ਨਾ ਕੰਮ ਮੁੱਕਿਆ ਪੁੱਤ।
ਦਮਨ ਦਾ ਤੇ ਇਹੀ ਕੰਮ ਹੈ, ਦੇਖ ਲਓ। ਬਹਿ ਜਾ ਪੁੱਤਰੀ ਤੂੰ ਵੀ।
ਰਿਟਨ ਕੰਮ, ਇੰਨਾ ਰਿਟਨ ਕੰਮ।
ਏਅਰ ਚ ਬੰਦੂਕ ਆਈ ਸੀ। ਹਾਂ, ਐਡੀ ਵੱਡੀ ਇਹ ਗਨ ਲਿਆਂਦੀ, ਲਿਆਂਦੀ ਗਨ ਤੁਹਾਡੇ ਵਾਸਤੇ ਇਹ ਮੈਂ।
ਕੈਮਰਾ ਨਾ ਅੰਦਰ ਚ।
ਆਹ ਕੈਮਰਾ। ਤੂੰ ਬੜੀ 50 ਬੰਨੀ ਵਿੱਚ ਹੈ ਨਹੀਂ ਤੇ ਐਡੀ 50 ਬੰਨੀ।
ਬਣ ਕੇ ਪੱਗ ਬੰਨੀ ਦੀ ਹੈ।
ਪੱਗ ਹੈ ਕਿ ਪਰਨਾ ਹੈ?
ਮੇਰੇ ਕੋਲ ਵੀ ਸੇਮ ਡਿਟੋ ਸੇਮ ਪੈਂਟ ਹੈ ਮੇਰੇ ਕੋਲੇ, ਪਰ ਤੇਰੇ ਸੋਹਣੀ ਨਹੀਂ ਲੱਗਦੀ।
ਪੱਗ ਹੈ? ਫਤਿਹ ਦੇ ਸੋਹਣੀ ਲੱਗਦੀ ਹੈ।
ਦਮੂ, ਤੂੰ ਤੇ ਅਜੇ ਗੰਦੀ ਜਿਹੀ ਬਣੀ ਪਈ ਟੀ-ਸ਼ਰਟ।
ਨਹਾਈ ਨਹੀਂ ਅੱਜ ਵਿਚਾਰੀ, ਸਕੂਲ ਦਾ ਕੰਮ ਕੰਪਲੀਟ ਕਰਨ ਲੱਗੀ ਕਿ ਅੱਜ ਸੰਡੇ ਆ।
ਤੈਨੂੰ ਕੰਮ ਮਿਲਦਾ ਹੈ।
ਥੱਲੇ ਏਕਮ ਨੇ ਅੱਧਾ ਕੰਮ
ਹੋਰ ਆ ਵਿਚਾਰੀ ਕੁੜੀ ਨੇ ਅੱਧਾ ਕੰਮ ਉਹਨੇ ਨਿਬੇੜਿਆ, ਕਰਕੇ ਦੇ ਗਈ ਦੋ। ਨਾਲ ਅੰਕਲ ਨੇ ਵੀ ਕਰਕੇ ਦਿੱਤਾ। ਉਹ ਇੰਨਾ ਕੰਮ ਸੀ।
ਸਕੂਲ ਵਾਲਿਆਂ ਨੂੰ ਕਹੋ ਕਿ ਬੱਚੇ ਲਿਖਣ ਵਾਲਾ ਕੰਮ ਕਰੀ ਜਾਂਦੇ ਤੇ ਉਹ
ਕਿਹਾ ਬਥੇਰਾ, ਸਕੂਲ ਵਾਲੇ ਕਿਹੜਾ ਮੰਨਦੇ ਨੇ।
ਮੀਂਹ ਪੈ ਰਿਹਾ।
ਉਹ ਉੱਤੇ ਕਰਨ ਲੱਗੀ ਤਿੰਨ ਥਾਂ ਤੇ ਛਿੱਟੇ ਜਿਹੇ ਪੈ ਗਏ
ਯਾਰ ਬੇ ਪਿੱਛੇ ਵਿਊ ਤਾਂ ਦੇਖਣਾ ਸੋਹਣਾ ਆ ਰਿਹਾ ਹੈ।
ਸਾਰੇ ਗਗਨ ਵੀ ਅੱਗੇ ਕਹਿ ਰਹੀ ਕਿ ਵਿਊ ਬੜਾ ਵਧੀਆ ਆ ਰਿਹਾ।
ਕਿ ਮਾਸੀ ਇੱਧਰ ਦੇਖੋ।
ਬੜਾ ਘੈਂਟ ਵਿਊ ਆ ਰਿਹਾ, ਕੈਨੇਡੀਅਨ ਵਿਊ ਆ ਰਿਹਾ, ਕੈਨੇਡੀਅਨ।
ਕੈਨੇਡੀਅਨ ਵਿਊ ਆ। ਅਸੀਂ ਬਸ ਹੁਣ ਪਤਾ ਨਹੀਂ ਲੱਗਿਆ ਨਾ, ਅਸੀਂ ਰਾਤੋਂ ਰਾਤ ਹੀ ਪਹੁੰਚ ਗਏ ਬਣਾਵਾਂ ਚਾਹ?
ਚਾਹ ਬਣਾਣੀ ਦੀਦੀ, ਅਸੀਂ ਤੇ ਉੱਥੋਂ ਵੀ ਨਹੀਂ ਪੀ ਕੇ ਆਏ, ਸਾਨੂੰ ਕਾਹਲੀ ਪੈ ਗਈ।
ਚਾਹ ਬਣਾਉਣੀ।
ਹਾਂਜੀ ਫਤਿਹ, ਤੂੰ ਪਰਨਾ ਬੰਨ ਲੈ। ਉਹ ਮੰਮਾ ਜਿਹੜੀ ਬਰਫੀ ਕਹਿ ਰਹੀ, ਜਾ ਉਹ ਲੈ ਕੇ ਆ।
ਮੁੱਕ ਗਈ, ਮੁਕਾਤੀ ਨਾ।
ਅੱਛਾ, ਉਹ ਵੀ ਮੁੱਕ ਗਈ ਹੈ।
ਗੀਤਾ, ਇੱਧਰ ਆਓ, ਬਾਹਰ ਆਓ। ਤੇ ਇੱਕ ਭੈਣ ਮੇਰੀ ਦਾ ਕਮੈਂਟ ਆਇਆ ਸੀ, ਕਲਰ ਦਾ ਨਾਂ ਪੁੱਛ ਰਹੇ ਸੀ, ਤੇ ਕਲਰ ਦਾ ਨਾਂ ਜੀ ਆਹੀ ਹੈ ਜੀ। ਆਹ ਦੇਖ ਲਓ, ਮੈਂ ਤੁਹਾਨੂੰ ਸਾਹਮਣੇ ਦਿਖਾ ਦਿੰਨੀ ਆ, ਧਿਆਨ ਨਾਲ ਦੇਖ ਲਓ ਤੇ ਫੋਟੋ ਖਿੱਚ ਲਿਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਲਰ ਦਾ ਕੀ ਨਾਂ ਸੀ। ਠੀਕ ਹੈ ਜੀ, ਦੇਖ ਗਿਆ, ਦੇਖ ਗਿਆ ਹੋਣਾ, ਦੇਖ ਗਿਆ ਹੋਣਾ। ਤੇ ਮੈਂ ਹੁਣ ਨਾ ਜਿਹੜੇ ਆਪਣੇ ਆਏ ਨੇ ਭੈਣ ਭਰਾ ਬਿਨਾਂ ਦੱਸੇ, ਇਹਨਾਂ ਲਈ ਬਣਾਉਣਾ ਚਾਹ, ਕਿਉਂਕਿ ਮੈਂ ਚਾਹ ਨਹੀਂ ਪੁੱਛੀ, ਮੈਂ ਬਸ ਗੱਲਾਂ ਮਾਰਦੀ ਰਹਿ ਗਈ। ਗਗਨ ਆਈ ਸੀ ਆਪਣੀ ਮੈਡਮ ਕੋਲ ਤੇ
ਮੈਂ ਤੇ ਦਮਨ ਤਾਂ ਗੋਲ ਗੱਪੇ ਖਾ ਕੇ ਆ ਰਿਹਾ।
ਗੋਲ ਗੱਪੇ ਖਾ ਕੇ ਆ ਰਹੇ ਹੋ?
ਦੋ ਗੱਪੇ, ਦੋ ਗੱਪੇ।
ਤੁਸੀਂ ਵਾਪਸ ਵੀ ਜਾਣਾ। ਤੇ ਗਗਨ ਆਈ ਸੀ ਆਪਣੀ ਮੈਮ ਨੂੰ ਮਿਲਣ ਤੇ ਗਗਨ ਇੱਧਰ ਆ ਗਈ ਤੇ ਨਾਲ ਫਤਿਹ ਤੇ ਪਰਨੀਤ ਵੀ ਆ ਗਏ। ਤੇ ਹੁਣ ਆਪਾਂ ਇਹਨਾਂ ਨੂੰ ਪਿਆਉਂਦੇ ਆ ਚਾਹ। ਚਾਹ ਤੁਸੀਂ ਤਾਂ ਨਹੀਂ ਪੀਣੀ ਫਿਰ? ਕੱਲੀ ਮਾਸੀ ਨੇ ਪੀਣੀ ਹੈ? ਠੀਕ ਹੈ। ਗਰਮੀ 'ਚ ਤਾਂ ਬੰਦਾ ਬੋਤਲਾਂ ਭਰ ਭਰ ਕੇ ਕਮਲਾ ਹੋ ਜਾਂਦਾ, ਕਿ ਨਹੀਂ?
ਹਾਂ, ਸਹੀ ਗੱਲ ਹੈ।
ਤੇ ਜਲਦੀ ਵੀਡੀਓ ਆ ਰਹੀ ਹੈ ਜੀ ਆਪਣੇ ਚੈਨਲ ਇਸੇ ਤੇ ਹੀ ਸੂਟਾਂ ਦੀ। ਤੇ ਇੱਕ ਮੇਰੀ ਭੈਣ ਕਹਿੰਦੀ ਕਿ ਦੂਜਾ ਚੈਨਲ ਬਣਾਇਓ। ਕੋਈ ਨਾ, ਦੂਜਾ ਚੈਨਲ ਆਪਾਂ ਬਾਅਦ ਚ ਬਣਾਵਾਂਗੇ, ਪਹਿਲਾਂ ਇਸੇ ਚੈਨਲ ਨੂੰ ਚੰਗੀ ਤਰ੍ਹਾਂ ਸਪੋਰਟ ਕਰੋ। ਤੇ ਕੱਲ ਨੂੰ ਵਲੌਗ ਆਏਗਾ ਜੀ ਆਪਣੇ ਸੂਟਾਂ ਦਾ, ਤੇ ਫੁੱਲ ਸਪੋਰਟ ਕਰਿਓ ਤੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਵੀਡੀਓ। ਮੇਰਾ ਫਸਟ ਐਕਸਪੀਰੀਅੰਸ ਹੈ, ਮੈਂ ਫਸਟ ਟਾਈਮ ਬਣਾ ਰਹੀ ਹਾਂ, ਕਿਉਂਕਿ ਅਮਨ ਤਾਂ ਬਣਾਉਂਦੀ ਹੀ ਸੀ ਤੇ ਮੈਂ ਤਾਂ ਫਸਟ ਟਾਈਮ ਬਣਾ ਰਹੀ ਹਾਂ। ਮੈਨੂੰ ਥੋੜਾ ਥੋੜਾ ਨਾ ਐਂ ਲੱਗਦਾ, ਹਾਏ ਮੈਂ ਕਰ ਲਾਂਗੀ, ਹਾਏ ਮੈਂ ਕਰ ਲਾਂਗੀ। ਮੈਨੂੰ ਐ ਹੀ ਹੈ।
ਨਹੀਂ ਨਹੀਂ, ਹੋ ਜਾਊਗਾ, ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਮੇਰਾ ਪੁੱਤ ਮੇਰਾ ਪਹਿਲਾਂ ਸਾਥ ਦਿੰਦਾ ਪੂਰਾ। ਮੈਨੂੰ ਨਾ ਬਸ ਐ ਝਾਕਾ ਜਿਹਾ, ਝਾਕਾ ਜਿਹਾ ਹੁੰਦਾ ਨਾ ਜਿਵੇਂ ਮਨ ਦੇ ਅੰਦਰ, ਹਨਾ। ਉਹ ਤਾਂ ਆਪਾਂ ਜਿਵੇਂ ਵਲੌਗਿੰਗ ਤਾਂ ਕਰਦੇ ਹੀ ਆ, ਹਨਾ, ਪਰ ਇਹ ਜਿਹੜਾ ਕੰਮ ਕਰਨਾ ਨਾ, ਇਹ ਥੋੜ੍ਹਾ ਜਿਹਾ ਐਂ ਲੱਗਦਾ ਕਿ ਹਾਏ ਕਿਤੇ ਕੁਝ ਗਲਤ ਨਾ ਹੋ ਜੇ।
ਹੂੰ
ਫਿਰ ਚਲੋ ਗਲਤ ਵਾ ਜੇ ਹੋ ਵੀ ਜਾਊਗਾ, ਕੋਈ ਗੱਲ ਨਹੀਂ, ਆਪਾਂ WhatsApp number ਨਾਲ ਦੇਵਾਂਗੇ, ਜੇ ਕੋਈ ਜਾਣਕਾਰੀ ਲੈਣੀ ਹੋਏ ਤੇ ਉੱਥੇ ਤੁਸੀਂ ਲੈ ਸਕਦੇ ਹੋ ਮੇਰੇ ਕੋਲੋਂ। ਲੋ ਜੀ, ਲਾਚੀ ਪਾਤੀ ਆਪਾਂ ਨੇ। ਫਤਿਹ, ਇੱਧਰ ਆਓ। ਚਮਚਾ ਚਾਹ ਪੱਤੀ ਦੇ ਵਿੱਚ ਏ, ਪਰ ਜਿਹੜਾ ਹੱਥ ਨਾਲ ਪਾਉਣ ਦਾ ਮਜ਼ਾ ਨਾ ਉਹ
हाँ जी।
ਹੂੰ
ਆ ਦੇਖੋ, ਆ ਦੇਖੋ, ਇਹ ਕੀ ਹੋ ਰਿਹਾ ਪੁੱਤਰੀ?
ਦੱਸੋ ਕੀ?
ਤੁਸੀਂ ਆਏ ਹੋ ਤੇ ਤੁਸੀਂ ਕੋਈ ਚੱਜ ਦੀਆਂ ਗੱਲਾਂ ਬਾਤਾਂ ਕਰ ਲਓ ਮੰਮਾ ਨਾਲ।
ਮੈਂ ਜਾਣਾ।
ਨਾ ਪਿੱਲੋ ਗੰਦਾ ਹੋਏਗਾ। ਉਧਰ ਉਧਰ ਕਹਿ ਦੋ, ਚੈਨਲ ਸਬਸਕ੍ਰਾਈਬ ਕਰਨ ਨੂੰ ਕਹਿ ਦੋ ਸਾਰੇ ਤੁਹਾਡੀ ਜ਼ਿਆਦਾ।
ਹਾਂ। ਚੈਨਲ ਸਬਸਕ੍ਰਾਈਬ ਕਰੋ, ਸਬਸਕ੍ਰਾਈਬ।
ਆ ਪਰਨਾ ਲਾਤਾ, ਦੇਖ ਲਓ ਆ ਕੇ ਕੀ ਹਾਲ ਕੀਤਾ।
ਜੂੜਾ ਕਿੱਧਰ ਜਾ ਰਿਹਾ ਹੈ ਪਤਾ ਹੀ ਨਹੀਂ ਕੋਈ।
ਹੋਰ ਜੂੜਾ ਵੇਲਾ ਕਿੱਧਰ ਜਾ ਦੂਰ ਜਾਣਾ ਪੁੱਤ।
ਓਏ ਆਹ ਤਾਂ ਖੜਾ ਗੋਲ ਗੱਪੇ ਵਾਲਾ, ਮੈਨੂੰ ਹੀ ਪਤਾ।
ਹੈਗਾ ਉੱਥੇ ਗੋਲਗੱਪੇ ਵਾਲਾ? ਜਾਓ ਖਾਓ ਫਿਰ ਦੋਨੇ ਜਾਣੇ। ਜਾਓ ਦਮਨ।
ਇੱਧਰ ਜਾਣਾ ਹੈ?
ਹੂੰ।
ਨੀਤ, ਦਮਨ ਨੇ ਦੇ ਪੈਂਟਾਂ ਸਰਾਣੇ ਟੰਗੀਆਂ ਕਿ ਕਦੋਂ ਵੀ ਪਾ ਕੇ ਭੱਜਣਾ ਪੈ ਸਕਦਾ।
ਹੁਣ ਪਾ ਕੇ ਭੱਜੂਗੀ।
ਹਾਂਜੀ, ਤੁਸੀਂ ਫ੍ਰੀ ਹੋ ਗਏ ਹੋ?
ਨਹੀਂ, ਮੈਂ ਕੰਮ ਕਰ ਰਿਹਾ।
ਵੀਰੇ, ਆ ਫੜ, ਲੈ ਫੜ।
ਤੁਸੀਂ ਲੰਮੇ ਪਏ ਹੋ ਆਰਾਮ ਨਾਲ।
ਮੈਂ ਫੋਨ ਚਲਾ ਰਿਹਾ।
ਮੈਂ ਫੋਨ ਚਲਾ ਗਾਇਜ਼ ਨਹੀਂ, ਗਾਇਜ਼ ਪਿੱਲੋ ਟੁੱਟ ਜੂ, ਆ ਟੁੱਟ ਜੂਗਾ, ਨੀਤ ਟੁੱਟ ਜੂਗੀ ਉਹ।
ਗਾਇਸ ਗਾਇਸ, ਬਾਸੀ ਦੇਖੋ।
ਆ ਦੇਖੋ, ਇਹ ਕੀ ਬਣਾ ਲਿਆ? ਲੋ ਆ ਦੇਖੋ ਅਵਤਾਰ, ਜਿਹਨੇ ਮਿਹਨਤਾਂ ਕਰਨੀਆਂ ਹੁੰਦੀਆਂ ਕੁਝ ਵੀ ਕਰ ਸਕਦਾ। ਆ ਦੇਖੋ, ਉਹ ਤਗੜਾ ਬਾਕਸਰ।
ਬਸ ਭਰਾਵਾ, ਮੇਰੇ ਹੱਥ ਖੋਲ ਖੋਲ ਲੈ, ਹੁਣ ਤੂੰ ਫੜੀ ਇੱਕ।
ਲੋ ਜੀ ਲੋ, ਜੇ ਆ ਰੱਸੀ ਟੁੱਟ ਗਈ ਨਾ, ਸਾਰਾ ਪਿੱਲੋ ਖਰਾਬ ਹੋ ਜਾਣਾ।
ਮੇਰੇ ਨਾਲ ਮਾਰੀ।
ਨਹੀਂ ਮਾਰਦਾ ਤੇਰੇ।
ਚਲੋ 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 ਚਲੋ, ਫਤਿਹ ਨਾਲ ਹੀ ਉੱਡ ਜਾਣਾ। ਤੇ ਲੋ ਜੀ, ਸ਼ੈਤਾਨ ਦੀਆਂ ਟੂਟੀਆਂ ਸਾਡੇ ਘਰੇ ਪਹੁੰਚੀਆਂ ਹੋਈਆਂ। ਪਹਿਲਾਂ, ਹਾਂ, ਸ਼ੈਤਾਨ ਦੀਆਂ ਟੂਟੀਆਂ। ਤੇ ਪਹਿਲਾਂ ਅਸੀਂ ਇਹਨਾਂ ਦੀ ਕਰੀਏ ਦੇਖਭਾਲ, ਫਿਰ ਅਸੀਂ ਕਰਦੇ ਹਾਂ ਵਲੌਗ ਕੰਟੀਨਿਊ। ਕੀ ਤੇ ਚਾਹ ਆਪਣੀ ਰਿੱਝ ਗਈ, ਚਾਹ ਚ ਪਾ ਦਈਏ ਦੁੱਧ ਪਹਿਲਾਂ। ਇਹ ਤਾਂ ਆ ਜਾਓ ਪੁੱਤ, ਚਾਹ ਪਾ ਕੇ ਫੜਾਈਏ। ਤੁਸੀਂ ਕੱਢੀ ਫਿਰਦੇ ਹੋ।
ਉੱਲੀ ਲੱਗੀ ਨੀ।
ਇਮਲੀ ਇਹ ਉੱਲੀ ਲੱਗੀ ਨਹੀਂ ਹੈਗੀ।
ਉਹ ਉੱਲੀ ਆ, ਉੱਲੀ ਆ।
ਅਰੇ ਨਹੀਂ, ਉਹਨਾਂ ਵਿੱਚੋਂ ਬੀਜ ਕੱਢ ਕੇ ਪਾਈ ਹੋਈ ਹੈ, ਉੱਲੀ ਨਹੀਂ ਲੱਗੀ ਹੈਗੀ। ਨਵਾਂ ਤਾਂ ਪੈਕੇਟ ਆ।
ਐਕਸਪਾਇਰੀ ਡੇਟ ਕਿੰਨੀ ਹੈ ਜੀ?
ਤੁਸੀਂ ਰਾਤ ਰਹਿ ਜਾਓ ਮੇਰੇ ਕੋਲ।
21 ਜੁਲਾਈ ਨੂੰ ਖਤਮ ਹੋ ਜੂਗੀ ਇਹ।
21 ਜੁਲਾਈ ਨੂੰ, ਤੇ ਅੱਜ ਹੋ ਗਈ 14।
ਹੂੰ। ਹੋਰ।
ਕੱਲ ਨੂੰ ਮੇਰਾ ਹੈਪੀ ਬਰਥਡੇ।
ਉਹ ਤੇਰੀ ਪਾਰਟੀ ਫਿਰ।
ਤੇ ਕੱਲ ਹੈਗਾ ਜੀ 15, ਕੱਲ ਹੈਗੀ 15 ਜੁਲਾਈ, ਤੇ 15 ਜੁਲਾਈ ਨੂੰ ਆਪਾਂ ਦਾ ਹੈਗਾ ਬਰਥਡੇ। ਤੇ ਬਰਥਡੇ ਬੁੱਡੇ ਕਦੇ ਮਨਾਇਆ ਨਹੀਂ ਹੈਗਾ, ਬਾਹਲਾ ਕਦੇ ਸੈਲੀਬ੍ਰੇਟ ਨਹੀਂ ਕੀਤਾ। ਆ ਰੱਖਿਓ ਦੁੱਧ ਪੁੱਤ। ਕੀ ਲੱਭਣ ਡਿਆ ਤੂੰ ਫਰਿੱਜ ਚੋਂ?
ਉਹ ਤਾਂ ਤਿਆਰ ਨਹੀਂ ਹੋ ਰਹੀ ਹੈਗੀ।
ਕੋਈ ਨਾ ਜਾਂਦੀ। ਚਲੋ ਪਰਨੀਤ, ਮੈਨੂੰ ਹੁਣੇ ਵਿਸ਼ ਕਰ ਦੇ ਬਰਥਡੇ।
ਮੈਂ ਸਵੇਰੇ ਕਰ।
ਸਵੇਰੇ ਕਰੂੰਗਾ।
ਨਹੀਂ ਸਿੰਮੂ ਨੇ ਆਉਣਾ ਮੈਨੂੰ ਘੁਮਾਉਣ ਤੇ ਮੈਂ ਕੀ ਗੱਲ ਤੇ ਅੱਗੋਂ ਤੂੰ ਨੰਗੇ ਪੈਰੀ ਬੈਠਾ।
ਅੱਛਾ, ਸਿਮਰਨ ਜਾ ਰਹੀ ਏ ਰਾਜੇ ਕੋਲ ਘੁੰਮਣ, ਮਤਲਬ ਮੇਰੇ ਬ੍ਰਦਰ ਕੋਲ ਘੁੰਮਣ ਜਾ ਰਹੀ, ਛੁੱਟੀਆਂ ਨੇ।
ਪਤਾ ਨਹੀਂ ਸਿੰਮੂ ਨੇ ਜਦੋਂ ਦਾ ਦੱਸਿਆ ਵੀ ਮੈਂ ਰਾਜੇ ਕੋਲ ਚੱਲੀ ਆ, ਮੈਂ ਤੇ ਐ ਹੋਇਆ ਪਿਆ ਵੀ ਸਿੰਮੂ ਰਾਜੇ ਨੂੰ ਮਿਲਣ ਚੱਲੀ, ਸਿੰਮੂ ਰਾਜੇ ਨੂੰ ਮਿਲਣ ਚੱਲੀ, ਹਨਾ?
ਹਾਂ, ਐ ਲੱਗਦਾ ਸੀ ਸਾਰੇ ਹੀ ਮਿਲ ਲਏ ਹਨਾ ਰਾਜੇ ਨੂੰ।
ਖੁਸ਼ੀ ਚੜਨ ਦੀ ਹੈ ਨਾ, ਰਾਜਾ ਬੜਾ ਖੁਸ਼ ਹੋਇਆ ਪਿਆ ਵੀ ਸਿੰਮੂ ਆ ਰਹੀ, ਘੁੰਮਾਂਗੇ।
ਤੇ ਗਗਨ, ਇੱਕ ਤੈਨੂੰ ਹੋਰ ਖੁਸ਼ਖਬਰੀ ਸੁਣਾਵਾਂ। ਕੱਲ ਕੀ ਏ? ਕੱਲ 15 ਜੁਲਾਈ ਨੂੰ ਬਰਥਡੇ।
ਕੱਲ ਤੁਹਾਡਾ ਹੈਪੀ ਬਰਥਡੇ।
ਗਿਫਟ ਗੁਫਟ ਲਿਆਂਦਾ ਮੇਰੇ ਲਈ?
ਸੋਨੇ ਚੈਨ ਬਣਾ ਦੇਣੀ, ਸੋਨਾ ਸਸਤਾ ਹੋ ਗਿਆ, 72,000 ਨੂੰ, 72,000 ਨੂੰ ਤੋਲਾ ਹੋਇਆ।
ਆਹੀ ਦੇ ਜਾ ਜਿਹੜੀ ਪਾਈ।
ਨਹੀਂ, ਇਹ ਤੇ ਸਸਤੇ ਆ ਤੇ 65,000 ਨੂੰ ਸੀ ਜਦੋਂ ਇਹ ਬਣਾਈ।
ਫਿਰ ਅੱਧਾ ਕੁ ਕਿਲੋ ਦੀ ਬਣਾ ਦੇ, ਬਹੁਤ ਆ।
ਅੱਧਾ ਕਿਲੋ, ਹਾਂ ਬਸ, ਨਹੀਂ ਤਾਂ ਅੱਧਾ ਕਿਲੋ ਵਾਧੂ ਵਾਧੂ ਹੈ।
ਹਾਂ ਹਾਂ।
ਐ ਕਰੋ, 1 ਕਿਲੋ ਦਾ ਮੈਨੂੰ ਫੜਾਵਾ
ਲੈ
ਕਿਲੋ ਦਾ
ਸੋਨੇ ਦਾ।
ਗਗਨ ਤਾਂ ਮਾਲਾ ਮਾਲ ਹੋਈ ਪਈ।
ਬਸ ਠੀਕ ਹੈ, 1 ਕਿਲੋ ਦਾ ਤੇਰਾ ਆਰਡਰ ਦਿੰਨੀ ਆ, ਅੱਧਾ ਕਿਲੋ ਦਾ ਉੱਧਰ ਤੇ ਮੈਨੂੰ ਵੇਚ ਆਇਓ।
ਤੇ ਉਹ ਗੱਲ ਵਿੱਚੇ ਰਹਿ ਗਈ। ਪ੍ਰੀਤ ਜਾਈ ਭੱਜ ਕੇ ਗੈਸ ਕੱਟ ਕਰੀ, ਭੱਜ ਕੇ ਜਾਈ, ਭੱਜ ਕੇ।
ਚਾਹ ਉਬਲ ਗਈ ਨਹੀਂ ਤੇ ਚਾਹ ਉਬਲ ਗਈ।
ਹਾਏ ਦੇਖੀ ਮੁੱਛਾਂ ਨੂੰ ਵੱਟ ਚੜਾ ਰਿਹਾ।
ਪੈਰੀ ਪੈਰੀ ਐਪ ਸਰਦਾਰ ਟੌਰ ਨੋੜਦੇ ਹੁੰਦੇ ਗਾ।
ਟੌਰ ਉੱਥੇ ਟੌਰ ਬਣ ਜਾਣੀ, ਗੈਸ ਖਰਾਬ ਹੋ ਜਾਣਾ ਮੇਰਾ।
ਜਾ ਪਰਨੀਤ, ਭੱਜ ਕੇ ਜਾ ਮੇਰਾ ਪੁੱਤ ਕਰਕੇ ਆ, ਭੱਜ ਕੇ ਜਾ, ਖੰਡ ਮਜ਼ਾਕ ਨਹੀਂ ਪੁੱਤ, ਜਾ ਗੈਸ ਸੜ ਜੂਗਾ।
ਭੱਜ ਕੇ ਭੱਜ ਕੇ ਪ੍ਰਨੀਤ, ਭੱਜ ਕੇ ਦੌੜ ਲਾ ਕੇ। ਤੇ ਸਿਮਰਨ ਨੂੰ ਹੋਈਆਂ ਛੁੱਟੀਆਂ ਕਾਲਜ ਚੋਂ, ਤੇ ਸਿਮਰਨ ਨੇ ਕੰਮ ਤੋਂ 2 ਛੁੱਟੀਆਂ ਲਈਆਂ।
ਅੱਜ ਹੋ ਗਈ 15, 17 ਨੂੰ ਫਲਾਈਟ ਸਿੰਮੂ ਦੀ।
ਸਿੰਮੂ ਦੀ 17 ਨੂੰ ਫਲਾਈਟ ਹੈ, ਐਡਮਿੰਟਨ ਤੋਂ Toronto ਦੀ ਫਲਾਈਟ ਹੈ।
ਮੈਂ ਰਾਜੇ ਨੂੰ ਕਿਹਾ, ਮੈਂ ਕਿਹਾ ਭਾਵੇਂ ਉਹਨੇ ਨੇੜੇ ਹੋਣਾ, ਮੈਂ ਕਿਹਾ ਭਾਵੇਂ ਉਹਨੇ ਨੇੜੇ ਹੋਣਾ ਤੇ ਮੈਂ ਕਿਹਾ ਤੂੰ ਬੁੱਕੇ ਬੱਕੇ ਲੈ ਕੇ ਜਾਈ ਉਹਨੂੰ ਲੈਣ, ਕਹਿੰਦਾ ਚੰਗਾ।
ਹਾਂ ਸਹੀ ਗੱਲ ਹੈ, ਐਡਮਿੰਟਨ ਤੋਂ Toronto ਦੀ ਫਲਾਈਟ ਹੈ ਸਿਮਰਨ ਦੀ।
ਉਹ ਆ ਗਿਆ। ਚੰਗਾ ਭਲਾ ਬੰਨ ਕੇ ਆਇਆ ਸੀ ਪੱਗ, ਆ ਕੇ ਸਾਰਾ ਕੁਝ ਖੋਲਤਾ।
ਇਹ ਬਸ ਇਹਨੂੰ ਇਹੀ ਕੰਮ ਹੈ ਕਮਲੇ ਨੂੰ।
ਤੁਹਾਨੂੰ ਕੁਝ ਖਾਣ ਖੂਨ ਨੂੰ ਯਾਰ, ਤੁਹਾਨੂੰ ਪਤਾ ਹੀ ਅਸੀਂ ਆਉਣਾ ਹੈ।
ਸਾਨੂੰ ਕੀ ਪਤਾ ਸੀ? ਲੈ ਤੂੰ ਹੀ ਸਾਨੂੰ ਦੱਸਿਆ ਸੀ ਇਹੀ ਆਉਣਾ। ਗੱਲਾਂ ਦੇਖੋ।
ਅਸੀਂ ਤੁਹਾਨੂੰ 5 ਮਿੰਟ ਪਹਿਲਾਂ ਤੇ ਫੋਨ ਕੀਤਾ ਸੀ ਨਾ ਵੀ ਅਸੀਂ ਆ ਗਏ।
ਲੈ 5 ਮਿੰਟ ਚ ਮੈਂ ਦੱਸ ਕੀ ਲਿਆਉਂਦੀ ਹੈਂ?
ਹੁਣ ਚਾਹ ਪੀਓ ਤੇ ਘਰਾਂ ਨੂੰ ਜਾਓ, ਤੇ ਰੋਟੀਆਂ ਖਾਣੀਆਂ ਤਾਂ ਰੋਟੀਆਂ ਖਾਓ।
ਸਰ, ਸਬਜ਼ੀ ਕੀ ਬਣਾਣੀ ਤੁਸੀਂ?
ਕੁਛ ਵੀ ਨਹੀਂ ਬਣਾਇਆ ਸੀ ਅੱਜ,
ਪ੍ਰਸ਼ਾਦੇ ਖਾ ਕੇ ਆਏ।
ਵੀਰੇ।
ਕੁਛ ਨਹੀਂ।
ਦਾਲ ਬਣਾਈ ਸੀ ਸਵੇਰੇ।
ਹੁਣ ਕੀ ਬਣਾ ਰਾਤੀ?
ਹੁਣ ਤੁਹਾਨੂੰ ਕੁਛ ਨਹੀਂ ਇਹੀ ਦੱਸਣਾ, ਤੁਸੀਂ ਸਾਰਾ ਕੁਝ ਲੈ ਜਾਣਾ।
ਹਾਏ ਹਾਏ।
ਰਾਤੀ ਕੀ ਬਣਾਉਣਾ ਤੁਸੀਂ ਦੱਸੋ?
ਰਾਤੀ ਕੁਛ ਨਹੀਂ, ਉਹੀ ਦਾਲ ਨਾ ਖਾਣੀ ਅਸੀਂ। ਫਤਿਹ, ਕੀ ਹੋ ਰਿਹਾ ਹੈ?
ਪਤਾ ਨਾ ਪੁੱਤ।
ਐ ਨਹੀਂ ਕਰਦੇ ਹੁੰਦੇ।
ਮੰਮਾ ਯਾਰ, ਕੁਝ ਖਾਣਾ ਚਾਹੁੰਦਾ।
ਲੈ ਹੁਣ ਅਰੇ ਹੈਗੀਆਂ ਹਨ, ਉਹ ਬਿਸਕੁਟ ਜੇ ਲਿਆਂਦੇ ਸਾਰੇ ਖਤਮ ਕਰਤੇ ਨੇ ਇਹਨਾਂ ਨੇ।
ਯਾਰ ਕੁਛ ਲੱਭ ਲੁੱਭ ਲੈ, ਮਾੜਾ ਮੋਟਾ ਤੇ ਪਿਆ ਹੀ ਹੋਣਾ ਕੋਈ ਬਿਸਕੁਟ ਬਿਸਕੁਟ। ਦਮੂ ਪਤਾ ਤੈਨੂੰ ਪਤਾ ਤਾਂ ਹੈਗਾ ਕਿਹੋ ਜੀ ਹੈ।
ਆ ਜਾ ਫਤਿਹ, ਚਾਹ ਲਿਆਈਏ, ਆ ਜਾ।
ਮੰਮਾ, ਮੈਂ ਕੋਲ ਕਰਾਂਤੇ ਹਾਂ।
ਮੈਨੂੰ ਇੱਕ ਗੱਲ ਦਾ ਹੁਣੇ ਪਤਾ ਲੱਗਿਆ ਵਲੌਗ ਬਣਾਉਂਦਿਆਂ ਬਣਾਉਂਦਿਆਂ, ਉਹ ਪਰਨੀਤ ਕਹਿੰਦਾ ਕਿ ਇਮਲੀ ਦੀ ਜਿਹੜੀ ਡੇਟ ਐਕਸਪਾਇਰ ਡੇਟ ਹੈ ਨਾ, ਉਹ 21 ਜੁਲਾਈ ਹੈ।
ਹਾਂ
ਤੇ ਮੈਨੂੰ ਚੇਤਾ ਆ ਗਿਆ 21 ਜੁਲਾਈ ਤੋਂ ਪਹਿਲਾਂ ਤਾਂ 15 ਜੁਲਾਈ ਆਉਣਾ, ਤੇ 15 ਜੁਲਾਈ ਨੂੰ ਹੈਗਾ
ਤੁਹਾਡਾ ਬਰਥਡੇ।
ਹਾਂ, 15 ਜੁਲਾਈ ਨੂੰ, 1 ਜੁਲਾਈ ਨੂੰ ਬਰਥਡੇ ਆਈ ਨਿਕਲ ਗਿਆ।
ਹੈਂ 1 ਜੁਲਾਈ ਵਾਲਾ। ਤੇ ਹੁਣ ਆਪਾਂ ਹੁਣ 1 ਜੁਲਾਈ ਵਾਲਾ ਤੇ 15 ਜੁਲਾਈ ਵਾਲਾ ਇਕੱਠੇ ਹੀ ਮਨਾ ਲੈਂਦੇ ਆ ਨਾ, ਠੀਕ ਹੈ?
ਅੱਜ 14 ਹੈ ਤੇ ਕੱਲ 15 ਹੈ ਯਾਰ।
ਕੱਲ 15 ਏ।
ਲਓ ਜੀ, ਕੱਲ ਬਾਸੀ ਫੈਮਿਲੀ ਦੇ ਜਿਹੜੀ ਪ੍ਰਭਜੋਤ ਕੌਰ ਨੇ, ਉਹਨਾਂ ਦਾ ਕੱਲ ਬਰਥਡੇ ਹੈ ਤੇ
ਬਣੇ ਰਹੋ ਵਲੌਗ 'ਚ, ਕੁਝ ਵੀ ਹੋ ਸਕਦਾ ਬਰਥਡੇ ਵਾਲੇ ਦਿਨ, ਕੁਝ ਵੀ ਹੋ ਸਕਦਾ ਕਿ ਭਾਵੇਂ ਕੇਕ ਕੱਟਿਆ ਜਾਵੇ ਭਾਵੇਂ ਨਾ ਕੱਟਿਆ ਜਾਏ।
ਕੁਝ ਵੀ ਹੋ ਸਕਦਾ, ਸਹੀ ਗੱਲ ਹੈ। ਹਾਂ,
ਆਪਾਂ ਕੱਲ ਪਾਰਟੀ ਚਾਹੀਦੀ ਹੈ, KFC ਲੈ ਕੇ ਜਾਇਓ ਫਿਰ।
ਇੱਕ ਗੱਲ ਇੱਥੇ ਮੈਂ ਤੁਹਾਨੂੰ ਇੱਥੇ ਇੱਕ ਗੱਲ ਤਾਂ ਖੜ ਜਾ ਖੜ ਜਾ, ਇੱਥੇ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ 1 ਜੁਲਾਈ ਨੂੰ ਅਵਤਾਰ ਦਾ ਬਰਥਡੇ ਸੀ ਤੇ ਅਸੀਂ ਸੈਲੀਬ੍ਰੇਟ ਨਹੀਂ ਸੀ ਕੀਤਾ, ਪਤਾ ਨਹੀਂ ਕਿਉਂ ਨਹੀਂ ਸੀ ਕੀਤਾ, ਕੀਤਾ ਹੀ ਨਹੀਂ ਸੀ, ਭੁੱਲੇ ਨਹੀਂ ਸੀ, 12 ਵਜੇ ਯਾਦ ਆ ਗਿਆ ਸੀ।
ਭੁੱਲ ਗਏ।
ਤੇ ਇਸ ਕਰਕੇ ਮੈਂ ਆਪਣਾ ਵੀ 15 ਜੁਲਾਈ ਨੂੰ ਸੈਲੀਬ੍ਰੇਟ ਨਹੀਂ ਕਰਨਾ, ਕਿਉਂਕਿ ਜਦੋਂ ਮੇਰੇ ਪਤੀ ਦੇਵ ਦਾ ਸੈਲੀਬ੍ਰੇਟ ਨਹੀਂ ਹੋਇਆ ਬਰਥਡੇ ਤੇ ਮੈਂ ਆਪਣਾ ਵੀ ਨਹੀਂ ਕਰਨਾ ਹੈਗਾ।
ਲੈ
ਬਸ ਅਸੀਂ ਆ ਵਾਹਿਗੁਰੂ ਗੁਰਦੁਆਰੇ ਮੱਥਾ ਟੇਕਾਂਗੇ, ਵਾਹਿਗੁਰੂ ਦਾ ਸ਼ੁਕਰਾਨਾ ਕਰਾਂਗੇ, ਬਸ ਇਹੀ ਬਹੁਤ ਹੈ ਕਿ ਨਹੀਂ, ਹਨਾ?
ਓਏ, ਪਾਪਾ ਮੂੰਹ ਕਿਉਂ ਲਗਾ ਰਹੇ?
ਪਾਪਾ ਦਾ ਮੂੰਹ ਦੇਖਿਆ ਕਿੱਧਰ ਨੂੰ ਜਾ ਰਿਹਾ।